ਹਾਂਜੀ ਦੋਸਤੋ, ਆਪ ਜੀ ਦੇ YouTube channel ਉੱਪਰ ਆਪ ਜੀ ਦਾ ਸਵਾਗਤ ਹੈ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਮਾਲਪੁਰੇ ਦੇ ਕਬੱਡੀ ਕੱਪ ਤੇ ਕਿਹੜੀਆਂ ਕਿਹੜੀਆਂ ਟੀਮਾਂ ਖੇਡਣਗੀਆਂ। ਤਾਂ ਦੋਸਤੋ, ਆਪਾਂ ਨੂੰ ਚਾਰ ਕੁ ਟੀਮਾਂ ਦੀ ਜਾਣਕਾਰੀ ਮਿਲੀ ਹੈ, ਤਾਂ ਉਹ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਦੋਸਤੋ, ਪਹਿਲੀ ਟੀਮ ਬਣੀ ਹੈ ਤਲਵੰਡੀ ਰਾਏ ਦੀ, ਜਿਹਦੇ ਵਿੱਚ ਖੇਡਣਗੇ ਹਰਮਨ, ਵਿੱਕੀ ਪੁਲਸੀਆ ਅਤੇ ਤਨਵੀਰ ਅਤੇ ਧਾਕੜ ਗੋਗੜੀਆਂ, ਅਰਸ ਬਰਨਾਲਾ, ਬਬਰਾ ਠੀਕਰੀਵਾਲ। ਅਗਲੀ ਟੀਮ ਬਣੀ ਆ ਹਾਕਮ ਵਾਲਾ ਦੀ, ਜਿਹਦੇ ਵਿੱਚ ਖੇਡਣਗੇ ਜੱਗੂ ਹਾਕਮ ਵਾਲਾ, ਗੁਰਵਿੰਦਰ ਕਾਂਗਾ, ਰ ਛੋਟਾ ਨਾਥ, ਸੋਨੀ ਪਾਤੜਾ। ਅਗਲੀ ਟੀਮ ਬਣੀ ਆ ਮਹਿਮਦਵਾਲ ਦੀ, ਜਿਹਦੇ ਵਿੱਚ ਖੇਡਣਗੇ ਜੋਤਾ ਮਹਿਮਦਵਾਲ, ਗਿੰਨੀ ਮਹਿਮਦਵਾਲ, ਲਵਲੀ ਮਹਿਮਦਵਾਲ, ਬੁਲਟ ਖੀਰਾਂ ਵਾਲੀ, ਜੋਧਾ ਸੁਰਖਪੁਰ ਅਤੇ ਸਨੀ ਆਦਮਵਾਲ। ਤਾਂ ਦੋਸਤੋ, ਅਗਲੀ ਟੀਮ ਬਣੀ ਹੈ ਬਾਹੂ ਅਕਬਰਪੁਰ ਦੀ, ਜਿਹਦੇ ਵਿੱਚ ਖੇਡਣਗੇ ਸੀਲੂ ਬਾਹੂ ਅਕਬਰਪੁਰ, ਮਨੀਸ਼ ਬਾਹੂ ਅਕਬਰਪੁਰ, ਅੰਬਾ ਸੁਰ ਸਿੰਘ, ਰਵੀ ਕੈਲਰਮ, ਪ੍ਰਤਾਪ ਕੜਿਆਣਾ। ਤਾਂ ਦੋਸਤੋ, ਇਹ ਟੀਮਾਂ ਦੀ ਆਪਾਂ ਨੂੰ ਜਾਣਕਾਰੀ ਮਿਲੀ ਸੀ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ। ਧੰਨਵਾਦ ਦੋਸਤੋ।